ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਦੇਵ ਜੀ ਦੇ ਸਮੇਂ ਹਿੰਦੁਸਤਾਨ ਦੇ ਇਸਲਾਮ ਮਤ ਵਿੱਚ ਸਖੀ ਸਰਵਰ ਤੋਂ ਵੀ ਵੱਡਾ ਇੱਕ ਹੋਰ ਕੱਟੜ ਮੁਸਲਮਾਨਾਂ ਦਾ ਸੰਪਰਦਾਇ ਨਕਸ਼ਬੰਦੀ ਸਿਲਸਿਲਾ ਸੀ। ਜਹਾਂਗੀਰ ਨੂੰ ਗੱਦੀ ਦਿਵਾਉਣ ਵਿੱਚ ਨਕਸ਼ਬੰਦੀਆਂ ਨੇ ਵੱਡਾ ਰੋਲ ਅਦਾ ਕੀਤਾ ਸੀ, ਇਸ ਲਈ ਜਹਾਂਗੀਰ ਇਹਨਾਂ ਦੇ ਪ੍ਰਭਾਵ ਹੇਠ ਸੀ। ਜਹਾਂਗੀਰ ਦੇ ਦਰਬਾਰ ਵਿੱਚ ਇਹਨਾਂ ਦੇ ਰਾਜਨੀਤਿਕ ਲੋਕਾਂ ਨਾਲ ਬੜਾ ਰਸੂਖ ਸੀ ਅਤੇ ਦਰਬਾਰ ਵਿੱਚ ਨਕਸ਼ਬੰਦੀਆਂ ਦੀ ਗੱਲ ਬਹੁਤ ਮੰਨੀ ਜਾਂਦੀ ਸੀ। ਇਹਨਾਂ ਦਾ ਕੰਮ ਸੀ ਰਾਜਨੀਤਿਕ ਤੌਰ ਤੇ ਲੋਕਾਂ ਨੂੰ ਡਰਾ ਧਮਕਾ ਕੇ ਅਤੇ ਪ੍ਰਭਾਵਿਤ ਕਰਕੇ ਕਲਮਾ ਪੜ੍ਹਾ ਕੇ ਇਸਲਾਮ ਵਿੱਚ ਲਿਆਇਆ ਜਾਂਦਾ ਸੀ। ਸ਼ੇਖ ਫਰੀਦ ਬੁਖਾਰੀ, ਜਿਸ ਦਾ ਨਾਂ ਇਤਿਹਾਸ ਵਿੱਚ ਮੁਰਤਜ਼ਾ ਖਾਂ ਵੀ ਆਉਂਦਾ ਹੈ, ਉਹ ਇਹਨਾਂ ਦਾ ਆਗੂ ਸੀ। ਨਕਸ਼ਬੰਦੀ ਮੁਸਲਮਾਨ ਗੁਰੂ ਅਰਜਨ ਦੇਵ ਜੀ ਦੀ ਚਲਾਈ ਸਿੱਖ ਧਰਮ ਦੀ ਵੱਧਦੀ ਲਹਿਰ ਦੇ ਵਿਰੋਧੀ ਸਨ। ਨਕਸ਼ਬੰਦੀ ਮਤ ਗੁਰੂ ਅਰਜਨ ਦੇਵ ਜੀ ਦੇ ਬੁਲੰਦ ਪ੍ਰਚਾਰ ਨੂੰ ਦੇਖ ਕੇ ਡਗਮਗਾ ਗਿਆ। ਮੁਰਤਜ਼ਾ ਖਾਨ ਨੇ ਜਹਾਂਗੀਰ ਅਤੇ ਉਸਦੇ ਜਰਨੈਲਾਂ ਤੇ ਬੜਾ ਜ਼ੋਰ ਪਾਇਆ ਕਿ ਜੇ ਗੁਰੂ ਅਰਜਨ ਦੇਵ ਜੀ ਰਹਿ ਗਏ ਤਾਂ ਨਾ ਸਖੀ ਸਰਵਰ ਰਹੇਗਾ, ਨਾ ਨਕਸ਼ਬੰਦੀ ਰਹੇਗਾ, ਨਾ ਕੋਈ ਕਲਮਾ ਪੜ੍ਹਨ ਵਾਲਾ ਰਹੇਗਾ ਅਤੇ ਨਾ ਹੀ ਸਾਡਾ ਇਸਲਾਮ ਧਰਮ ਬਾਕੀ ਬਚੇਗਾ। ਜਿਵੇਂ ਵੀ ਹੋ ਸਕੇ ਇਸ ਗੁਰੂ ਅਰਜਨ ਦੇਵ ਜੀ ਰੂਪੀ ਮਾਲੀ ਨੂੰ ਖਤਮ ਕਰ ਦਿਓ, ਸਿੱਖੀ ਦਾ ਬਗੀਚਾ ਆਪੇ ਉੱਜੜ ਜਾਵੇਗਾ। ਇਹਨਾਂ ਨੇ ਸਿੱਖ ਧਰਮ ਨੂੰ ਨਜਿੱਠਣ ਲਈ ਤਗੜਾ ਮਨ ਬਣਾ ਲਿਆ। ਇਹ ਇਸਲਾਮ ਫਤਵਿਆਂ ਨੂੰ ਆਪਣੀ ਰੰਗਤ ਦੇ ਕੇ ਸ਼ਾਹੀ ਫੁਰਮਾਨ ਵਜੋਂ ਜਾਰੀ ਕਰਵਾਉਣ ਲੱਗ ਗਏ। ਜਹਾਂਗੀਰ ਦੇ ਨਕਸ਼ਬੰਦੀ ਪ੍ਰਭਾਵ ਹੇਠ ਹੋਣ ਕਰਕੇ ਨਕਸ਼ਬੰਦੀ ਸਿਲਸਿਲਾ ਹੁਣ ਸਿੱਖ ਧਰਮ ਲਈ ਵੱਡੀ ਸਮੱਸਿਆ ਖੜ੍ਹੀ ਕਰਨ ਦੀ ਕੋਸ਼ਿਸ਼ ਵਿੱਚ ਸੀ। ਨਕਸ਼ਬੰਦੀਆਂ ਦੇ ਪ੍ਰਭਾਵ ਹੇਠ ਜਹਾਂਗੀਰ ਨੇ ਕੱਟੜਪੁਣੇ ਦੀ ਤਲਵਾਰ ਨੂੰ ਹੋਰ ਤੇਜ਼ ਕਰ ਦਿੱਤਾ, ਜਿਸ ਨਾਲ ਉਹਨਾਂ ਸਾਰੇ ਲੋਕਾਂ ਦੇ ਚਿਹਰਿਆਂ ਦੇ ਉੱਤੇ ਮੁਸਕਾਨ ਆ ਗਈ ਜੋ ਸਿੱਖ ਧਰਮ ਦੀ ਵੱਧਦੀ ਲਹਿਰ ਦੇ ਵਿਰੋਧੀ ਸਨ ਅਤੇ ਇਹਨਾਂ ਵਿੱਚ ਸਭ ਤੋਂ ਵੱਡੀ ਭੂਮਿਕਾ ਨਕਸ਼ਬੰਦੀ ਸਿਲਸਿਲਾ ਨਿਭਾ ਰਿਹਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।